ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਵੀ ਜਿਹੜਾ ਆਪਣਾ ਰਿਪੀਟਰ ਪਸ਼ੂ ਹੈ, ਆਪਾਂ ਉਹਨੂੰ ਕਿਵੇਂ ਕਨਸੀਵ ਕਰਾ ਸਕਦੇ ਹਾਂ। ਇੱਕ ਆਪਣੀ ਨਾਰਮਲੀ ਕਿੱਟ ਚੱਲਦੀ ਹੈ 079 ਆਪਾਂ ਬੋਲ ਦਿੰਦੇ ਹਾਂ, ਉਹ ਕਿਵੇਂ ਆਪਣੇ ਲਈ ਹੈਲਪਫੁਲ ਹੈ, ਕਿਵੇਂ ਆਪਣੀ ਮਦਦ ਕਰਦੀ ਆ, ਕਾਫੀ ਜ਼ਿਆਦਾ ਉਹਦੇ ਫਾਇਦੇ ਨੇ। ਅਸਲ ਦੇ ਵਿੱਚ ਆਪਾਂ ਨੂੰ ਸਮਝਣ ਦੀ ਲੋੜ ਹੈ, ਉਹ ਜਿਹੜੀ 079 ਕਿੱਟ ਹੈ ਉਹਨੂੰ ਆਪਾਂ ਸਿੰਕ੍ਰੋਨਾਈਜੇਸ਼ਨ ਆਫ ਐਸਟਰ ਸਾਈਕਲ ਬੋਲਦੇ ਹਾਂ। ਕਹਿਣ ਦਾ ਮਤਲਬ ਜਦੋਂ ਪਸ਼ੂ ਦੀ ਹੀਟ ਆਉਂਦੀ ਆ ਤਾਂ ਉਹ ਹੀਟ ਆਉਣ ਦੇ ਤਿੰਨ ਚਾਰ ਅਲੱਗ ਪੜਾਅ ਹੁੰਦੇ ਨੇ। ਉਹ ਸਾਰਿਆਂ ਨੂੰ ਆਪਾਂ ਸਿੰਕ੍ਰੋਨਾਈਜ਼ ਕਰਨ ਦਾ ਕਹਿਣ ਦਾ ਮਤਲਬ ਜੇ ਉਹ ਹਾਲੇ ਨਹੀਂ ਹੀਟ ਦੇ ਵਿੱਚ ਆ ਰਹੀ, ਆਪਾਂ ਉਹਨੂੰ ਹੀਟ ਦੇ ਵਿੱਚ ਲਿਆ ਸਕਦੇ ਹਾਂ। ਉਹ ਜਦੋਂ ਆਪਾਂ ਇਦਾਂ ਦੇ ਹਾਰਮੋਨ, ਇਦਾਂ ਦੇ ਟੀਕੇ ਉਹ ਕਿੱਟ ਦੇ ਵਿੱਚ ਲਾਉਣੇ ਆ ਜਿਹੜੇ ਕਿ ਉਹਦੇ ਅੰਦਰ ਹਾਰਮੋਨ ਬੈਲੈਂਸ ਕਰ ਦਿੰਦਾ। ਜਦੋਂ ਹਾਰਮੋਨਲ ਬੈਲੈਂਸ ਹੋ ਗਿਆ ਤਾਂ ਆਟੋਮੈਟਿਕਲੀ ਪਸ਼ੂ ਐਗ ਪ੍ਰੋਡਿਊਸ ਕਰਦਾ, ਫੋਲੀਕਲ ਬਣ ਜਾਂਦਾ। ਤਾਂ ਆਪਾਂ ਉਹ ਹੀਟ ਬਾਰੇ, ਉਹ ਆਪਾਂ ਸਿੰਕ੍ਰੋਨਾਈਜੇਸ਼ਨ ਬਾਰੇ ਗੱਲ ਕਰਦੇ ਹਾਂ। ਤੇ ਇਹ ਆਪਾਂ ਸਾਰੇ ਭਰਾਵਾਂ ਨੂੰ ਪਤਾ ਹੈ, ਆਪਾਂ ਵੈਸੇ ਤਾਂ ਇਹ ਜਿਹੜੇ ਬਾਹਰਲੀ ਕੰਟਰੀ ਦੇ ਵਿੱਚ ਨੇ ਉਹ ਤਾਂ ਇਹ ਤੋਂ ਇਹ ਕੰਮ ਲੈਂਦੇ ਨੇ, ਉਹ ਪਸ਼ੂ ਨੂੰ ਖੁਰਾਕ ਬਹੁਤ ਜ਼ਿਆਦਾ ਚੰਗੀ ਪਾਉਂਦੇ ਨੇ। ਜਦੋਂ ਅੰਦਰੋਂ ਯੂਟਰਸ ਪੂਰਾ ਮੈਚੁਰ ਹੋ ਜਾਂਦਾ, ਕਈ ਵਾਰੀ ਪਸ਼ੂ ਹੀਟ 'ਚ ਨਹੀਂ ਆਉਂਦਾ, ਥੋੜ੍ਹੀ ਬਹੁਤੀ ਘਾਟ ਹੁੰਦੀ ਆ ਜਾਂ ਰਿਪੀਟਰ ਹੁੰਦਾ, ਉਹ ਉਹਨੂੰ ਆਪਣੀ ਮਰਜ਼ੀ ਨਾਲ ਸਵਾ ਲੈਂਦੇ ਨੇ ਸੀਜ਼ਨ ਦੇ ਹਿਸਾਬ ਨਾਲ। ਕਿਉਂਕਿ ਮੰਨ ਲਓ ਜਿਹੜੀ ਗਾਈ ਆਪਣਾ ਗਰਮੀ 'ਚ ਸੂਣਾ, HF jersey ਆ, ਉਹ ਦੁੱਧ ਘੱਟ ਦੇਊਗੀ। ਆਪਾਂ ਜੇ ਮੰਨ ਲਓ ਪ੍ਰੋਪਰ ਹੀਟ ਦੇ ਵਿੱਚ ਪਸ਼ੂ ਨਹੀਂ ਆ ਰਿਹਾ ਤਾਂ ਆਪਾਂ ਸਿੰਕ੍ਰੋਨਾਈਜੇਸ਼ਨ ਵੀ ਉਹਦੀ ਕਰ ਸਕਦੇ ਹਾਂ, ਜੇ ਅੰਦਰੋਂ ਯੂਟਰਸ ਚੰਗੀ ਤਰ੍ਹਾਂ ਠੀਕ ਹੈ। ਜਾਂ ਜ਼ਿਆਦਾ ਰਿਪੀਟਰ ਗਾਵਾਂ ਨੇ ਜਿਹੜੀਆਂ ਕਈ ਵਾਰੀ ਕਿਤੇ ਨਾ ਕਿਤੇ ਜਦੋਂ ਆਟੋਮੈਟਿਕਲੀ ਨੈਚੁਰਲ ਆਪਣਾ ਸਾਈਕਲ ਕੱਢਦੀਆਂ ਨੇ, ਆਪਣੀ ਹੀਟ ਕੱਢਦੀਆਂ ਨੇ ਕੁਦਰਤੀ ਤੌਰ ਤੇ, ਉਹ ਕਈ ਵਾਰੀ ਪ੍ਰੋਪਰ ਨਹੀਂ ਕੱਢ ਪਾਉਂਦੀਆਂ, ਉਸੇ ਨਾਲ ਹੀ ਉਹ ਰਿਪੀਟ ਹੋਈ ਜਾਂਦੀਆਂ। ਤਾਂ ਆਪਾਂ ਸਿੰਕ੍ਰੋਨਾਈਜੇਸ਼ਨ ਆਫ ਐਸਟਰ ਸਾਈਕਲ ਹੀਟ ਦੇ ਵਿੱਚ ਆਪਾਂ ਆਪਣੇ ਆਰਟੀਫਿਸ਼ੀਅਲ ਲਿਆ ਕੇ, ਬਣਾਵਟੀ ਹੀਟ ਆਪਾਂ ਲਿਆ ਕੇ ਉਹਨਾਂ ਦੇ ਵਿੱਚ ਆਪਾਂ ਗਰਭਧਾਰਨ ਕਰਾ ਸਕਦੇ ਹਾਂ। ਉਹਦੇ ਤੇ ਆਪਾਂ ਗੱਲ ਕਰਦੇ ਹਾਂ। ਆਮ ਹੀ ਭਰਾਵਾਂ ਨੂੰ ਪਤਾ ਵੀ ਆਪਾਂ ਕਿੰਨੇ ਕਿੰਨੇ ਕੁ ਟੀਕੇ ਲਾਉਣੇ ਆ, ਉਹਦੇ ਕਿਹੜੇ ਕਿਹੜੇ ਹਾਰਮੋਨ ਲੱਗਦੇ ਨੇ। 079 ਨੂੰ ਤਾਂ ਦੱਸਿਆ ਵੀ 0 ਦਾ ਮਤਲਬ ਵੀ ਇੱਕ ਪਹਿਲੇ ਦਿਨ ਟੀਕਾ ਲਾਉਣਾ, ਫਿਰ ਆਪਾਂ ਸੱਤਵੇਂ ਦਿਨ ਟੀਕਾ ਲਾਉਣਾ, ਫਿਰ ਇੱਕ ਦਿਨ ਛੱਡ ਕੇ ਨੌਵੇਂ ਦਿਨ ਟੀਕਾ ਲਾਉਣਾ ਤੇ 10ਵੇਂ ਦਿਨ ਆਪਾਂ ਟੀਕਾ ਭਰਾਉਣੇ ਆ। ਤਾਂ ਆਪਾਂ ਉਹਨਾਂ ਟੀਕਿਆਂ ਦੀ ਵੀ ਗੱਲ ਕਰਦੇ ਹਾਂ ਤੇ ਕਾਫੀ ਹੈਲਪਫੁਲ ਆਪਣੇ ਡੇਅਰੀ ਵਾਸਤੇ ਉਹ। ਆਪਾਂ ਕੋਈ ਵੀ ਪਸ਼ੂ ਆਪਣੀ ਮਰਜ਼ੀ ਨਾਲ ਸਵਾ ਸਕਦੇ ਹਾਂ। ਕਈ ਭਰਾ ਮੇਲਿਆਂ ਦੇ ਸ਼ੌਕੀਨ ਹੁੰਦੇ ਨੇ, ਤਾਂ ਪ੍ਰੋਪਰ ਪਸ਼ੂ ਕਈ ਵਾਰੀ ਹੀਟ 'ਚ ਨਹੀਂ ਆਉਂਦਾ, ਤਾਂ ਆਪਾਂ ਸਿੰਕ੍ਰੋਨਾਈਜੇਸ਼ਨ ਕਰਕੇ ਪਸ਼ੂਆਂ ਦੀ ਉਹਨਾਂ ਨੂੰ ਸਹੀ ਟਾਈਮ ਤੇ ਸਵਾ ਸਕਦੇ ਹਾਂ, ਤਾਂ ਜੋ ਆਪਾਂ ਮੇਲਿਆਂ ਦੇ ਵਿੱਚ ਕੰਪੀਟੀਸ਼ਨ ਵੀ ਲੜ ਸਕਦੇ ਹਾਂ ਜਾਂ ਜਿੱਥੇ ਰਿਪੀਟ ਦੀ ਬਹੁਤ ਜ਼ਿਆਦਾ ਸਮੱਸਿਆ। ਜਿਹੜੀ ਇਹ ਟੈਕਨੀਕ ਹੈ ਇਹਨੂੰ ਥੋੜ੍ਹਾ ਟੈਂਪਰੇਚਰ ਬਹੁਤ ਇਫੈਕਟ ਕਰਦਾ। ਗਰਮੀਆਂ ਦੇ ਵਿੱਚ ਥੋੜ੍ਹਾ ਪਰਹੇਜ਼ ਕਰੀਏ ਆਪਾਂ, ਗਰਮੀਆਂ ਦੇ ਵਿੱਚ ਨਾ ਇਹਨੂੰ ਯੂਜ਼ ਕਰੀਏ, ਕਿਉਂਕਿ ਜਦੋਂ ਹੀਟ ਸਟ੍ਰੈਸ ਹੁੰਦਾ, ਪਹਿਲਾਂ ਵੀ ਆਪਾਂ ਗੱਲ ਕਰਕੇ ਹਟੇ, ਉਦੋਂ ਸਾਈਕਲ ਆ ਜਿਹੜਾ ਥੋੜ੍ਹਾ ਬਹੁਤਾ ਹੱਲ ਜਾਂਦਾ। ਤਾਂ ਸਿਆਲਾਂ ਦੇ ਵਿੱਚ ਜਦੋਂ ਠੰਡ ਪੈਣ ਲੱਗ ਜਾਂਦੀ, ਆਪਾਂ ਉਹਨੂੰ ਚੰਗੀ ਤਰ੍ਹਾਂ ਆਪਾਂ ਉਹਦਾ ਰਿਜ਼ਲਟ ਲੈ ਲੈਂਦੇ ਹਾਂ। ਰਿਜ਼ਲਟ ਗਰਮੀਆਂ ਦੇ ਵਿੱਚ ਵੀ ਦਿੰਦੀ ਆ, ਰਿਜ਼ਲਟ ਆਪਾਂ ਉਹਦਾ ਗਰਮੀਆਂ ਦੇ ਵਿੱਚ ਵੀ ਲੈ ਸਕਦੇ ਹੁੰਦੇ ਆ, ਬਟ ਆਪਾਂ ਨੂੰ ਕਈ ਚੀਜ਼ਾਂ ਹੋਰ ਨਾਲ ਐਡ ਕਰਨੀਆਂ ਪੈਂਦੀਆਂ ਨੇ। ਸਿਆਲਾਂ ਦੇ ਵਿੱਚ ਜਦੋਂ ਟੈਂਪਰੇਚਰ ਠੀਕ ਹੈ ਤੇ ਬਹੁਤ ਹੀ ਜ਼ਿਆਦਾ ਕਾਰਗਰ ਆਪਣੀ ਇਹ ਕਿੱਟ ਕਹਿ ਸਕਦੇ ਆ। ਆਪਾਂ ਕਾਫੀ ਪਸ਼ੂਆਂ ਤੇ ਅਜਮਾਈ ਵੀ ਆ, ਕਾਫੀ ਮੱਝਾਂ ਵੀ ਗੱਭਣ ਕਰਾਈਆਂ, ਕਾਫੀ ਗਾਵਾਂ ਵੀ ਆਪਾਂ ਇਹ ਕਿੱਟ ਤੇ ਗੱਭਣ ਕਰਾਈਆਂ ਨੇ। ਸੋ ਜਿਹੜੇ ਪਹਿਲੇ ਦਿਨ ਹਾਰਮੋਨ ਲੱਗਦੇ ਆ ਉਹ GnRH ਲਾਉਣੇ ਆਪਾਂ, ਜਿਵੇਂ ਰਿਸੈਪਟਲ ਹੋ ਗਿਆ, ਗਾਇਨਾ ਰਿਚ ਹੋ ਗਿਆ। ਤਾਂ ਜੇ ਮੇਰਾ ਖੁਦ ਦਾ ਐਕਸਪੀਰੀਅੰਸ ਦੱਸਾਂ, ਪਰਸਨਲ ਐਕਸਪੀਰੀਅੰਸ ਮੈਂ ਸ਼ੇਅਰ ਕਰਾਂ, ਗਾਇਨਾ ਰਿਚ ਨਾਲੋਂ ਮੈਨੂੰ ਜਿਹੜੇ ਰਿਸੈਪਟਲ ਦੇ ਨੇ, ਰਿਸੈਪਟਲ ਦਾ ਮਤਲਬ ਰਿਜ਼ਲਟ ਆ ਮੈਨੂੰ ਚੰਗਾ ਲੱਗਿਆ। ਹਾਰਮੋਨ ਦੋਨੇ ਸੇਮ ਨੇ ਤੇ ਰਿਸੈਪਟਲ ਦਾ ਰਿਜ਼ਲਟ ਸਭ ਤੋਂ ਚੰਗਾ ਲੱਗਿਆ ਗਾਇਨਾ ਰਿਚ ਨਾਲੋਂ। ਤਾਂ ਆਪਾਂ ਪਹਿਲੇ ਦਿਨ ਜਦੋਂ ਲਾਉਣੇ ਆ, ਆਪਾਂ 5 ml ਰਿਸੈਪਟਲ ਲਾਉਣਾ ਪਹਿਲੇ 0 ਦਿਨ ਤੇ, ਆਪਾਂ ਕਹਿ ਦਿੰਦੇ ਆ ਪਹਿਲੇ ਦਿਨ ਆਪਾਂ 5 ml ਰਿਸੈਪਟਲ ਲਾਉਣਾ, ਨਾਲ ਤੁਸੀਂ ਉਹਦੇ 20 ml ਯੂਰੀਮਿਨ ਵੀ ਲਾ ਸਕਦੇ ਹੋ, 5 ml ਉਹਦੇ ਸਟਿਮ ਬੈਟ ਵੀ ਲਾ ਸਕਦੇ ਹੋ, ਕਿਉਂਕਿ ਸਟਿਮ ਬੈਟ ਦੇ ਵਿੱਚ ਉਹੀ ਜ਼ਿੰਕ, ਕਾਪਰ, ਮੈਂਗਨੀਜ਼ ਆ ਗਏ, ਫਾਸਫੋਰਸ ਆ ਗਈ, ਯੂਰੀਮਿਨ ਦੇ ਵਿੱਚ ਉਹੀ ਹੀਟ ਸਾਈਕਲ ਨੂੰ ਜਿਹੜੇ ਜ਼ਰੂਰੀ ਤੱਤ ਨੇ ਉਹ ਆਪਾਂ ਲਾ ਸਕਦੇ ਹਾਂ।
ਜਦੋਂ ਪਹਿਲੇ ਦਿਨ ਲੱਗ ਗਿਆ, ਉਸ ਤੋਂ ਬਾਅਦ ਆਪਾਂ ਸੱਤਵੇਂ ਦਿਨ ਕੀ ਲਾਉਣਾ? ਸੱਤਵੇਂ ਦਿਨ ਆਪਾਂ ਨਾਲ ਵੈਟਮੇਟ ਲਾਉਣਾ। ਤਾਂ ਜਦੋਂ ਵੈਟਮੇਟ ਲਾਉਣਾ, ਉਦੋਂ ਵੀ ਤੁਸੀਂ ਨਾਲ ਉਹਦੇ ਯੂਰੀਮਿਨ ਲਾ ਸਕਦੇ ਹੋ ਜਾਂ ਸਟਿਮਬੈਟ ਲਾ ਸਕਦੇ ਹੋ। 20 ml ਚ ਲਾ ਸਕਦੇ ਹੋ ਯੂਰੀਮਿਨ ਤੇ 5 ml ਸਟਿਮਬੈਟ ਲਾ ਸਕਦੇ ਹੋ। ਸੱਤਵੇਂ ਦਿਨ ਨਾਲ ਤੁਸੀਂ ਕੀ ਕਰਨਾ, ਜੇ ਤੁਹਾਨੂੰ ਜ਼ਿਆਦਾ ਲੱਗਦਾ ਤਾਂ ਆਪਣੇ B5 ਜਾਂ ਵਾਈਟਮ ਐਚ ਦੇ ਇੰਜੈਕਸ਼ਨ ਆਉਂਦੇ ਨੇ, ਤੁਸੀਂ ਪਹਿਲੇ ਦਿਨ ਵੀ ਉਹ ਦੇ ਸਕਦੇ ਹੋ ਨਾਲ ਤੇ ਸੱਤਵੇਂ ਦਿਨ ਵੀ ਨਾਲ ਦੇ ਸਕਦੇ ਹੋ। ਉਸ ਤੋਂ ਬਾਅਦ ਜਦੋਂ ਇੱਕ ਦਿਨ ਛੱਡ ਕੇ ਨੌਵਾਂ ਦਿਨ ਆ ਗਿਆ, ਉਦੋਂ ਆਪਾਂ ਫਿਰ 5 ml ਰਿਸੈਪਟਲ ਲਾਉਣਾ। ਤਾਂ ਉਹ ਰਿਸੈਪਟਲ ਆਪਾਂ ਇੰਨਾ ਕੁ ਧਿਆਨ 'ਚ ਰੱਖ ਕੇ ਲਾਉਣਾ, ਜਦੋਂ ਰਿਸੈਪਟਲ ਲੱਗ ਗਿਆ ਉਦੋਂ 16 ਘੰਟੇ ਦੇ ਵਿੱਚ ਵਿੱਚ ਆਪਾਂ ਮੱਝ ਦੀ ਏਆਈ ਕਰਾਉਣੀ ਆ। ਤਾਂ ਹੋ ਸਕੇ ਜਿਵੇਂ ਨੌਵੇਂ ਦਾ, ਕਿਉਂਕਿ ਨੌਵੇਂ ਦਿਨ ਆਪਾਂ ਜੇ ਆਥਣੇ ਸ਼ਾਮ ਨੂੰ 5-6 ਵਜੇ ਲਾਵਾਂਗੇ, ਫਿਰ ਸਵੇਰੇ ਆਪਾਂ 10-11 ਤੋਂ ਪਹਿਲਾਂ ਪਹਿਲਾਂ ਆਪਾਂ ਟੀਕਾ ਭਰ ਸਕਦੇ ਹਾਂ। ਉਹ ਮੋਸਟਲੀ ਆਪਾਂ ਸ਼ਾਮ ਨੂੰ ਲਾ ਸਕਦੇ ਹਾਂ ਨਾਲ ਉਹ। ਜੇ ਜ਼ਿਆਦਾ ਆਪਾਂ ਪਹਿਲਾਂ ਲਾਤਾ ਫਿਰ ਟਾਈਮ ਰਾਤ ਦਾ ਜ਼ਿਆਦਾ ਵੱਡਾ ਹੁੰਦਾ, ਤਾਂ ਆਪਾਂ 10 ਵਜੇ ਤੋਂ ਪਹਿਲਾਂ ਪਹਿਲਾਂ ਉਹਦੀ ਏਆਈ ਕਰਾ ਦਈਏ। ਕਹਿਣ ਦਾ ਮਤਲਬ ਜਦੋਂ ਵੀ ਰਿਸੈਪਟਰ ਲਾਉਣਾ ਐਂਡ ਵਾਲਾ ਨੌਵੇਂ ਦਿਨ ਜਦੋਂ 5 ml ਰਿਸੈਪਟਰ ਲੱਗੂ, ਇਕੱਲਾ ਹੀ ਲੱਗਣਾ। ਉਹ ਕਦੋਂ ਲਾਉਣਾ? ਜਦੋਂ ਤੁਹਾਨੂੰ ਲੱਗਦਾ ਹੋਵੇ ਵੀ ਆਪਣੇ ਅਗਲੇ ਦਿਨ ਵਾਸਤੇ 10 ਵਜੇ 11 ਵਜੇ ਟੀਕਾ ਭਰਿਆ ਜਾਵੇ, ਮਤਲਬ ਸ਼ਾਮ ਨੂੰ 5-6 ਵਜੇ ਲਾਓ। ਉਸ ਤੋਂ ਬਾਅਦ ਅਗਲੇ ਦਿਨ 10-11 ਵਜੇ ਤੱਕ ਤੁਹਾਡੇ ਟਾਈਮ ਹੁੰਦਾ ਏਆਈ ਕਰਨ ਦਾ, ਉੱਥੇ ਤੁਸੀਂ ਏਆਈ ਕਰ ਦਿੰਦੇ ਹੋ। ਜੇ ਪਸ਼ੂ ਜ਼ਿਆਦਾ ਫਿਰ ਵੀ ਤਾਰਾਂ ਦਿੰਦਾ ਰਹਿੰਦਾ ਤਾਂ ਤੁਸੀਂ ਅਗਲੇ ਦਿਨ ਵੀ ਫਿਰ ਇੱਕ ਰਿਪੀਟ ਏਆਈ ਕਰ ਸਕਦੇ ਹੋ, ਕਿਉਂਕਿ ਦੋ ਜੇ ਏਆਈ ਹੋਣਗੇ ਉਹਦਾ ਕੋਈ ਨੁਕਸਾਨ ਨਹੀਂ, ਉਹਦਾ ਤੁਹਾਨੂੰ ਰਿਜ਼ਲਟ ਹੀ ਮਿਲਣਾ। ਜਦੋਂ ਇਹ ਚਾਰੇ ਸਾਈਕਲ ਆਪਸ ਵਿੱਚ ਬੈਲੈਂਸ ਹੋ ਜਾਂਦੇ ਨੇ ਤਾਂ ਪਸ਼ੂ ਨੇ ਆਟੋਮੈਟਿਕਲੀ ਚੰਗਾ ਐਗ ਪ੍ਰੋਡਿਊਸ ਹੁੰਦਾ, ਕਾਫੀ ਹੱਦ ਤੱਕ ਇਹਦੀ ਕਨਸੀਵ ਰੇਟ ਆ ਉਹ ਚੀਜ਼ ਦਾ ਦੇਖਿਆ ਗਿਆ। ਤਾਂ ਦੁਬਾਰੇ ਆਪਾਂ ਫਿਰ ਰਿਪੀਟ ਕਰ ਦਿੰਦੇ ਹਾਂ। ਪਹਿਲੇ ਦਿਨ ਆਪਾਂ ਰਿਸੈਪਟਰ ਲਾਉਣਾ 5 ml, ਨਾਲ ਉਹਦੇ ਤੁਸੀਂ 20 ml ਯੂਰੀਮਿਨ ਲਾ ਸਕਦੇ ਹੋ, 5 ml ਸਟਿਮਬੈਟ ਲਾ ਸਕਦੇ ਹੋ। ਫਿਰ ਤੁਸੀਂ ਸੱਤਵੇਂ ਦਿਨ ਵੈਟਮੇਟ ਲਾਉਣਾ, 2 ml ਦਾ ਵੈਟਮੇਟ ਆਉਂਦਾ ਦੋ ਉਹ ਲਾਉਣਾ ਤੇ ਨਾਲ ਤੁਸੀਂ ਯੂਰੀਮਿਨ ਤੇ ਸਟਿਮਬੈਟ ਫਿਰ ਰਿਪੀਟ ਕਰ ਸਕਦੇ ਹੋ। ਫਿਰ ਇੱਕ ਦਿਨ ਛੱਡ ਕੇ, ਅੱਠਵੇਂ ਦਿਨ ਛੱਡ ਕੇ ਨੌਵੇਂ ਦਿਨ ਤੁਸੀਂ 5 ml ਰਿਸੈਪਟਰ ਲਾਉਣਾ, ਸ਼ਾਮ ਜੇ ਨੂੰ 5-6 ਵਜੇ ਲਾਇਓ। ਤਾਂ 10ਵੇਂ ਤੋਂ ਦਿਨ ਤੁਸੀਂ 10-11 ਤੋਂ ਪਹਿਲਾਂ 16 ਘੰਟੇ ਦੇ ਵਿੱਚ ਵਿੱਚ ਤੁਸੀਂ ਰਿਸੈਪਟਰ ਲਾਉਣ ਤੋਂ ਬਾਅਦ ਜਿਹੜੀ ਏਆਈ ਆ ਉਹ ਕਰਾਉਣੀ ਹੁੰਦੀ ਆ। ਉਹ ਉਹਦੇ ਨਾਲ ਬਹੁਤ ਹੀ ਕਾਫੀ ਹੱਦ ਤੱਕ ਜਿਹੜੇ ਪਸ਼ੂ ਨੇ ਉਹ ਕਨਸੀਵ ਹੋਏ ਨੇ, ਕਿਉਂਕਿ ਜਦੋਂ ਹਾਰਮੋਨ ਬਾਹਰੋਂ ਲੱਗਦਾ ਕਈ ਵਾਰੀ ਪਸ਼ੂ ਦੇ ਅੰਦਰ ਓਨਾ ਚੰਗਾ ਹਾਰਮੋਨ ਨਹੀਂ ਲੱਗਦਾ ਜਿੰਨਾ ਆਪਾਂ ਬਾਹਰੋਂ ਦੇ ਦਿੰਦੇ ਆ। ਜਦੋਂ ਆਪਾਂ ਹਾਰਮੋਨ ਉਹ ਲਾਤੇ ਹਾਈਪੋਥੈਲਮਸ ਦੇ ਵਿੱਚ ਆਟੋਮੈਟਿਕਲੀ ਪਸ਼ੂ ਹਾਰਮੋਨ ਰਿਲੀਜ਼ ਕਰਦਾ, ਉਹ ਜਿਹੜਾ ਸਾਈਕਲ ਆ ਪ੍ਰੋਪਰ ਹਾਰਮੋਨ ਦੀ ਖੇਡ ਆ ਸਾਰੀ ਇਹ। ਜਦੋਂ ਸਾਈਕਲ ਪ੍ਰੋਪਰ ਬਣਦਾ, ਚੰਗੀ ਤਰ੍ਹਾਂ ਐਗ ਪ੍ਰੋਡਿਊਸ ਹੋ ਜੂ, ਉਸ ਤੋਂ ਬਾਅਦ ਪਸ਼ੂ ਨੇ ਜਿਹੜਾ ਗੱਭਣ ਉਹ ਰਹਿ ਹੀ ਜਾਣਾ। ਆਪਾਂ ਆਪਣੇ ਭਾਰਤ ਦੇ ਵਿੱਚ ਤਾਂ ਸਿਰਫ ਆਪਾਂ ਰਿਪੀਟਰ ਗਾਵਾਂ ਤੇ ਯੂਜ਼ ਕਰਦੇ ਹਾਂ, ਜਾਂ ਵੱਡੇ ਡੇਅਰੀ ਫਾਰਮ ਵਾਲੇ ਭਰਾ ਤਾਂ ਮਤਲਬ ਆਪਣੀ ਮਰਜ਼ੀ ਨਾਲ ਕਈ ਵਾਰੀ ਗਾਵਾਂ ਹੁੰਦੀਆਂ ਚੰਗੀਆਂ ਦੁੱਧ ਵਾਲੀਆਂ ਕੰਪੀਟੀਸ਼ਨ ਚ ਲਾਉਣ ਨੂੰ, ਉਹ ਆਪਣੀ ਮਰਜ਼ੀ ਨਾਲ ਸਵਾ ਲੈਂਦੇ ਨੇ। ਜਾਂ ਇਹ ਟੈਕਨੀਕ ਐਮਬ੍ਰੀਓ ਟਰਾਂਸਪਲਾਂਟ ਕਰਦੇ ਜਿਹੜਾ ਭਰੂਣ ਤਬਾਦਲੇ ਦੀ ਵਿਧੀ ਆ, ਉਹਦੇ ਵਿੱਚ ਵੀ ਇਹ ਜਿਹੜੀ ਤਕਨੀਕ ਆ ਕੰਮ ਆਉਂਦੀ ਹੈ। ਤੇ ਆਪਾਂ ਤਾਂ ਸਿਰਫ ਰਿਪੀਟ ਗਾਵਾਂ ਦੇ ਯੂਜ਼ ਕਰਦੇ ਹਾਂ, ਬਾਹਰਲੇ ਤੇ ਇਹਨਾਂ ਨੂੰ ਆਪਣੀ ਮਰਜ਼ੀ ਨਾਲ ਗਾਵਾਂ ਸਵਾਉਣ ਦੇ ਵਿੱਚ ਬਹੁਤ ਜ਼ਿਆਦਾ ਤੋਂ ਮਦਦ ਲੈਂਦੇ ਨੇ, ਜਾਂ ਕੋਈ ਹੋਰ ਪਸ਼ੂ ਹੈ ਉਹ ਕਰਦੇ ਨੇ। ਆਪਾਂ ਇਹ ਚੀਜ਼ ਸਿਰਫ ਰਿਪੀਟ ਵਾਸਤੇ ਵਰਤਦੇ ਹਾਂ। ਤਾਂ ਆਪਾਂ ਇਹਨੂੰ ਬਹੁਤ ਹੀ ਚੰਗੀ ਇੱਕ ਟੈਕਨੀਕ ਆ, ਤੁਸੀਂ ਇਹਦੇ ਨਾਲ ਵੀ ਆਪਣਾ ਪਸ਼ੂ ਗੱਭਣ ਕਰਾ ਸਕਦੇ ਹੋ। ਜੇ ਤੁਹਾਡੇ ਪਸ਼ੂ ਦਾ ਯੂਟਰਸ ਚੰਗਾ ਠੀਕ ਆ, ਸਾਈਜ਼ ਨਾ ਉਹਦਾ ਘੱਟ ਹੋਵੇ। ਕਈ ਵਾਰੀ ਜੇ ਸਾਈਜ਼ ਘੱਟ ਹੁੰਦਾ ਫਿਰ ਥੋੜ੍ਹਾ ਮਿਨਰਲ ਮਿਕਸਚਰ ਪਾ ਕੇ ਕੇਰਾਂ ਪ੍ਰੋਪਰ ਜਦੋਂ ਸਾਈਜ਼ ਬਣ ਜਾਂਦਾ, ਉਸ ਤੋਂ ਬਾਅਦ ਤੁਸੀਂ ਆਪਣੀ ਮਰਜ਼ੀ ਨਾਲ ਇਹਨੂੰ ਗੱਭਣ ਕਰਾ ਸਕਦੇ ਹੋ। ਕਿਉਂਕਿ ਕਈ ਵਾਰੀ ਰਿਪੀਟ ਪਸ਼ੂ ਇੱਦਾਂ ਦੇ ਹੁੰਦੇ ਨੇ, ਥੋੜ੍ਹੀ ਬਹੁਤੀ ਘਾਟ ਹੁੰਦੀ ਹੈ ਪਰ ਸਾਈਜ਼ ਪ੍ਰੋਪਰ ਸਹੀ ਹੁੰਦਾ। ਉਹ ਹੌਲੀ ਹੌਲੀ ਇਹ ਸਟਿਮਬੈਟ ਹੋ ਗਿਆ, ਯੂਰੀਮਿਨ ਹੋ ਗਿਆ, ਨਾਲ ਨਾਲ ਘਾਟਾਂ ਵੀ ਪੂਰੀਆਂ ਕਰਨਗੇ ਤੇ ਪਸ਼ੂ ਨੂੰ ਗੱਭਣ ਕਰਾਉਣ ਦੇ ਵਿੱਚ ਆਪਣੀ ਮਦਦ ਕਰੂ। ਤਾਂ ਇਹ ਤੁਸੀਂ ਵਰਤ ਕੇ ਦੇਖ ਸਕਦੇ ਹੋ ਤੇ ਆਪਣੇ ਚੈਨਲ ਨੂੰ ਸ਼ੇਅਰ ਤੇ ਸਬਸਕ੍ਰਾਈਬ ਕਰਿਓ। YouTube channel ਨੂੰ Jang farm ਦੇ ਨਾਂ ਤੇ ਆਪਣਾ ਚੈਨਲ ਆ ਤੇ Facebook ਤੇ ਆਪਣਾ ਪੇਜ ਆ ਜੀ Jang farm ਦੇ ਨਾਂ ਤੇ, ਉਹਨੂੰ ਲਾਈਕ ਤੇ ਸ਼ੇਅਰ ਤੇ ਫੋਲੋ ਕਰਿਓ। ਬਹੁਤ ਬਹੁਤ ਧੰਨਵਾਦ ਜੀ।